ਜਾ ਤੇ ਮੈਨੂੰ ਮੇਰੀ ਮਾਂ ਮੋੜ ਦੇ। ਤੂੰ ਮਾਨੇ ਜਾਣਾ ਮਾਨੇ ਦਿਲਦਾਰ, ਅਸਾਂ ਤੇ ਤੈਨੂੰ ਰੱਬ ਮੰਨਿਆ।
ਇਹ ਨੌਜਵਾਨ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ ਅਤੇ ਇਹ ਨੌਜਵਾਨ ਦੀ ਜਿਹੜੀ ਜ਼ਬਾਨ ਦੇ ਉੱਤੇ ਜਿਹੜੀ ਖੁਦ ਸਰਸਵਤੀ ਮਾਂ ਜਿਹੜੀ ਵਾਸ ਕਰਦੀ ਆ।
ਓਏ ਨੀ ਛੇਤੀ ਹੱਥ ਤੂੰ ਛਡਾ ਕੇ ਤੁਰ ਗਿਆ, ਵੇਖ ਤੇਰੇ ਪੁੱਤ ਨੂੰ ਸਲਾਮਾਂ ਹੁੰਦੀਆਂ, ਬਾਪੂ ਦੇਖਦਾ ਏ ਜੱਗ ਖੜ ਕੇ।
ਅ, ਆਪਾਂ ਤਿੰਨ ਬ੍ਰਦਰ ਆ ਤੇ ਪਾਪਾ ਰਕਸ਼ਾ ਚਲਾਉਂਦੇ ਸੀ, ਉਹਨਾਂ ਦੇ ਗੁਰਦਿਆਂ ਦੇ ਵਿੱਚ ਪਾਣੀ ਪੈ ਗਿਆ ਤੇ ਉਸ ਤੋਂ ਬਾਅਦ ਡੈਥ ਹੋ ਗਈ ਉਹਨਾਂ ਦੀ, ਤੇ ਮੰਮਾ ਨੂੰ ਕੈਂਸਰ ਸੀ।
ਇਹ ਅ, ਸੁਨੇਹਾ ਕੀ ਦੇਣਾ ਚਾਹਾਂਗੇ ਜਿਹੜੇ ਦਰ- ਦਰਸ਼ਕ ਤੈਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੇਗਾ?
ਇਹਨਾਂ ਨੂੰ ਬੇਨਤੀ ਇਹ ਹੈ ਕਿ ਮੇਰੀ ਮਾਂ ਦਾ ਸੁਪਨਾ ਸੀ ਕਿ ਇੱਕ ਮੈਂ ਵੱਡਾ ਸਿੰਗਰ ਬਣਾ। ਮੇਰੀ ਮਾਂ ਨੇ ਜਿਹੜੇ ਮੈਨੂੰ ਲਫ਼ਜ਼ ਕਹੇ, ਉਹ ਮਾਂ ਦੀ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ ਮੈਂ। ਤੇ ਇਹਨਾਂ ਅਗਾੜੀ ਹੱਥ ਜੋੜ ਕੇ ਅਪੀਲ ਹੈ ਕਿ ਇਸ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮੈਨੂੰ ਜਿਹੜੀ ਇਸ ਗਰੀਬੀ ਦੇ ਹਾਲਾਤ ਦੇ ਵਿੱਚੋਂ ਬਾਹਰ ਕੱਢੋ, ਕਿਉਂਕਿ ਜਿਹੜੀ ਆਵਾਜ਼ ਮੇਰੀ ਇਹ ਗਰੀਬੀ ਦੇ ਵਿੱਚ ਹੀ ਨਾ ਰਹਿ ਜਾਏ, ਗਰੀਬੀ ਤੋਂ ਬਾਹਰ ਲਿਆ ਕੇ ਦਿਖਾਓ ਮੈਨੂੰ।
ਤਿੱਖੜੀ ਦੁਪਹਿਰੇ ਠੰਡੀਆਂ ਛਾਵਾਂ ਲੱਭਦੀਆਂ ਨਹੀਂ, ਉਹ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਇਹ ਨੌਜਵਾਨ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ ਅਤੇ ਇਹ ਨੌਜਵਾਨ ਦੀ ਜਿਹੜੀ ਜ਼ਬਾਨ ਦੇ ਉੱਤੇ ਜਿਹੜੀ ਖੁਦ ਸਰਸਵਤੀ ਮਾਂ ਜਿਹੜੀ ਵਾਸ ਕਰਦੀ ਆ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਵਿਖਾਵਾਂਗਾ ਉਹਨਾਂ ਦੇ ਘਰ ਦੀਆਂ, ਕੀ ਹਾਲਾਤ ਨੇ। ਤਿੰਨੇ ਭਰਾ ਰਹਿੰਦੇ ਨੇ ਇਸ ਘਰ ਵਿੱਚ ਇੱਕੋ ਕਮਰੇ ਵਿੱਚ ਅਤੇ ਮਾਂ-ਬਾਪ ਦੀ ਮ- ਮੌਤ ਹੋ ਚੁੱਕੀ ਆ ਅਤੇ ਇਸ ਨੌਜਵਾਨ ਦੀ ਜਿਹੜੀ ਆਵਾਜ਼ ਇੰਨੀ ਕੁ ਵਧੀਆ ਵਾ, ਜਦੋਂ ਵੀ ਰਿਆਜ਼ ਕਰਦਾ ਵਾ ਆਪਣੀ ਮਾਂ ਦੀ ਫੋਟੋ ਸਾਹਮਣੇ ਰੱਖ ਕੇ ਰਿਆਜ਼ ਕਰਦਾ। ਗੱਲਬਾਤ ਕਰਾਂਗੇ ਇਸ ਨੌਜਵਾਨ ਦੇ ਨਾਲ ਵੀ। ਅ, ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਜੇ ਮੱਟੂ ਹੈ ਜੀ।
ਵਿਜੇ ਮੱਟੂ ਜੀ, ਅਸੀਂ ਦੇਖਿਆ ਅ, ਤੁਹਾਡੀ ਜਿਹੜੀ ਕਹਿੰਦੇ ਪ੍ਰਮਾਤਮਾ ਵੱਲੋਂ ਤੋਂ ਆਵਾਜ਼ ਬਹੁਤ ਵਧੀਆ ਵਾ ਤੇ ਨਾਲ ਅਸੀਂ ਇਹ ਵੀ ਦੇਖਿਆ ਵੀ ਤੁਹਾਡੇ ਜਿਹੜੇ ਰਿਆਜ਼ ਕਰਦੇ ਦੀਆਂ ਤੁਸੀਂ ਮਾਂ ਦੀ ਫੋਟੋ ਸਾਹਮਣੇ ਰੱਖੀ ਹੈ ਮੋਬਾਈਲ ਵਿੱਚ, ਕੀ ਕਾਰਨ ਕੀ ਹੈ?
ਮੇਰਾ ਕਾਰਨ ਇਹ ਹੈ ਕਿ ਜਿਹੜੀ ਮਾਂ ਦੀ ਫੋਟੋ ਹੈ, ਜਦ ਮਾਂ ਨੂੰ ਚੇਤੇ ਕਰੀਦਾ ਫਿਰ ਮਾਂ ਦੀ ਫੋਟੋ ਰੱਖ ਕੇ ਗਾ ਲਈਦਾ ਹੈ ਕਿ ਧਿਆਨ ਮਾਂ ਨੂੰ ਜਦੋਂ ਚੇਤਾ ਜਾਂਦਾ ਹੈ, ਜਦ ਮਾਂ ਜ਼ਿਆਦਾ ਚੇਤੇ ਆਉਂਦੀ ਫਿਰ ਉਹਦੀ ਫੋਟੋ ਰੱਖ ਕੇ ਗਾ ਲਈਦਾ ਹੈ ਤੇ ਮਨ ਨੂੰ ਹੌਸਲਾ ਹੀ ਦੇ ਦਈਦਾ ਹੈ।
ਅ, ਮਾਂ ਨੂੰ ਚੇਤੇ ਰੱਖ ਕੇ ਕਿਹੜਾ ਗੀਤ ਗਾਉਂਦੇ ਜਿਹੜਾ ਤੁਸੀਂ ਹਰ ਟਾਈਮ ਯਾਦ ਵੀ ਕਰਦੇ ਹੋ? ਸਾਡੇ ਦਰਸ਼ਕਾਂ ਨਾਲ ਜਦੋਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਉਸ ਗੀਤ ਦੀਆਂ।
ਹਾਂਜੀ। ਨਾ ਮੈਂ ਚੀਜੀ ਮੰਗੂੰਗਾ ਨੀ ਮਾਂ, ਨਾ ਮੈਂ ਮੰਗੂੰਗਾ ਗੁਬਾਰਾ, ਮਾਂ ਨਿਤ ਸਕੂਲ ਜਾਊਂਗਾ ਨੀ ਮਾਂ, ਉਹ ਜਿੱਦ ਕਰੂ ਨਾ ਦੁਬਾਰਾ। ਜਿਹੜੇ ਲੋਕੀ ਕਹਿੰਦੇ ਤੂੰ ਤੇ ਗਈ ਏ, ਮਾਇਓ ਮੈਨੂੰ ਥਾਂ ਮੋੜ ਦੇ। ਉਹ ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ, ਤੇ ਮੈਨੂੰ ਮੇਰੀ ਮਾਂ ਮੋੜ ਦੇ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਅ, ਵਿਜੇ ਮੱਟੂ ਜੀ। ਤੇ ਮੈਨੂੰ ਦੱਸੋ ਵੀ ਮਾਤਾ ਪਿਤਾ ਦੀ ਮੌਤ ਹੋਈ ਕਿਸ ਤਰ੍ਹਾਂ ਵਾ ਤੇ ਹੁਣ ਪਰਿਵਾਰਕ ਵਿੱਚ ਤੁਹਾਡੇ ਕੌਣ ਕੌਣ ਹੈ ਮੈਂਬਰ?
ਆਪਾਂ ਤਿੰਨ ਬ੍ਰਦਰ ਹਾਂ ਅਤੇ ਪਾਪਾ ਰਕਸ਼ਾ ਚਲਾਉਂਦੇ ਸੀ, ਉਹਨਾਂ ਦੇ ਗੁਰਦਿਆਂ ਦੇ ਵਿੱਚ ਪਾਣੀ ਪੈ ਗਿਆ ਅਤੇ ਉਸ ਤੋਂ ਬਾਅਦ ਡੈੱਥ ਹੋ ਗਈ ਉਹਨਾਂ ਦੀ, ਅਤੇ ਮੰਮਾ ਨੂੰ ਕੈਂਸਰ ਸੀ।
ਤੇ ਮੈਨੂੰ ਦੱਸੋ ਵੀ ਅ, ਮਾਂ ਨੂੰ ਕੈਂਸਰ ਹੋ ਗਈ ਆ, ਇਲਾਜ ਕਿੰਨਾ ਕਰਾਇਆ, ਕਿੰਨੇ ਕੁ ਪੈਸੇ ਲੱਗ ਗਏ ਸੀ ਤੇ ਕੀ ਕੀ ਸਮਾਨ ਘਰ ਦਾ ਵੇਚਿਆ ਉਸ ਟਾਈਮ ਤੇ ਇਲਾਜ ਕਰਾਉਣ ਵਾਸਤੇ?
ਜਗ੍ਹਾ ਸੀ ਭਾਜੀ ਜਿਹੜੀ ਆਪਾਂ ਬਣਾਈ ਸੀ ਮਿਹਨਤ ਦੇ ਨਾਲ, ਉਹ ਵੇਚੀ ਆ, ਅਤੇ ਆਪਣੇ ਜਿਹੜੇ ਕੀਮਤੀ ਸਮਾਨ ਸੀ, ਹਾਰਮੋਨੀਅਮ ਵਗੈਰਾ ਸੀ ਮੇਰਾ, ਉਹ ਵੀ ਵੇਚਿਆ ਮੈਂ।
ਤੇ ਗੱਲ ਕਰੀ ਵੀਰੇ ਜੀ, ਅ, ਕਿੰਨੀ ਕੁ ਮਾਂ-ਬਾਪ ਦੀ ਯਾਦ ਆਉਂਦੀ ਆ? ਅਸੀਂ ਦੇਖਿਆ ਵੀ ਜੇ ਬਚਪਨ ਵਿੱਚ ਮਾਂ-ਬਾਪ ਦਾ ਸਾਇਆ ਚੱਲਦਾ ਉਸ ਬੱਚਿਆਂ ਕੋਲੋਂ, ਉਹ ਬੱਚਿਆਂ ਨੂੰ ਆਪਣੀ ਜ਼ਿੰਦਗੀ ਜਿਹੜੀ ਆ ਗੁਜ਼ਾਰਨੀ ਬਹੁਤ ਔਖੀ ਹੋ ਜਾਂਦੀ ਆ। ਕਿੰਨੀ ਕੁ ਮਾਂ-ਬਾਪ ਨੂੰ ਯਾਦ ਕਰਦੇ? ਅਸੀਂ ਦੇਖਿਆ ਤੁਸੀਂ ਖੁਦ ਭਾਂਡੇ ਮਾਂਜਦੇ ਸੀ ਤੇ ਨਾਲ ਹੀ ਰੋਟੀ ਪਾਣੀ ਤੁਸੀਂ ਖੁਦ ਆਪ ਬਣਾਉਂਦੇ ਹੋ। ਕਿਸ ਤਰ੍ਹਾਂ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਇਹ ਬਹੁਤ ਜ਼ਿਆਦਾ ਮੁਸ਼ਕਲਾਂ ਜੀ ਜਿਹੜੀਆਂ ਸਾਹਮਣਾ ਕਰਨਾ ਪੈਂਦਾ। ਯਾਦ ਮਾਂ ਬਾਪ ਦੀ ਹਰ ਪਲ ਹਰ ਘੜੀ ਆਉਂਦੀ ਹੈ। ਜਦੋਂ ਕਿਤੇ ਜਾਈਦਾ ਹੈ, ਫੰਕਸ਼ਨ 'ਤੇ ਜਾਈਦਾ ਜਾਂ ਦਿਨ ਤਿਉਹਾਰ ਹੁੰਦਾ, ਉਦੋਂ ਬਹੁਤ ਜ਼ਿਆਦਾ ਯਾਦ ਆਉਂਦੀ ਉਹਨਾਂ ਦੀ।
ਤੇ ਮੈਨੂੰ ਦੱਸੋ ਵੀ ਅ, ਰਿਸ਼ਤੇਦਾਰ ਕਦੀ ਭੈਣ ਭਰਾ, ਅਸੀਂ ਦੇਖਦੇ ਵੀ ਜਦੋਂ ਮਾਂ-ਬਾਪ ਦੀ ਮੌਤ ਹੋ ਜਾਂਦੀ ਆ, ਹਮੇਸ਼ਾ ਚਾਚੇ ਤਾਏ ਕਹਿੰਦੇ ਹਮੇਸ਼ਾ ਜ਼ਿੰਦਗੀ 'ਚ ਖੜਦੇ ਨੇ ਨਾਲ, ਤੁਹਾਡੇ ਨਾਲ ਕੋਈ ਨਹੀਂ ਖੜਿਆ ਜ਼ਿੰਦਗੀ 'ਚ?
ਨਹੀਂ, ਕੋਈ ਨਹੀਂ ਖੜਿਆ। ਉਹਨਾਂ ਵਾਸਤੇ ਇੱਕ ਗੀਤ ਹੈ।
ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਜੇ ਚਾਚੀਆਂ ਤਾਈਆਂ ਬਣ ਜਾਣ ਮਾਵਾਂ, ਤੇ ਮਾਵਾਂ ਨੂੰ ਕੌਣ ਪੁੱਛੇ? ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਏ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਵਾਹ ਜੀ ਵਾਹ, ਬਿਲਕੁਲ ਸਹੀ ਗੱਲ ਕਹੀ ਆ। ਤੇ ਮੈਨੂੰ ਦੱਸੋ ਵੀ ਅ, ਰਿਸ਼ਤੇਦਾਰ ਦੀ ਗੱਲ ਕੀਤੀ ਜਿਵੇਂ ਤੁਸੀਂ ਕਿਹਾ ਵੀ ਰਿਸ਼ਤੇਦਾਰ ਕੋਈ ਵੀ ਨਾਲ ਖੜਿਆ, ਤੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਕੋਈ, ਅਸੀਂ ਦੇਖਦੇ ਵੀ ਜਦੋਂ ਮਾਂ-ਬਾਪ ਸਿਰ 'ਤੇ ਨਹੀਂ ਹੁੰਦਾ ਤੇ ਲੋਕ ਜਿਹੜੇ ਹੁੰਦੇ ਨੇ ਉਹ ਬੜੇ ਤਾਅਨੇ ਬੜੇ ਬੜੇ ਮਾਰਦੇ ਨੇ, ਬੜੀਆਂ ਅ, ਲੋਕ ਗੱਲਾਂ ਵੀ ਕਰਦੇ ਨੇ ਵੀ ਇਹਨਾਂ ਦਾ ਕੋਈ ਹੈ ਨਹੀਂ ਹੈ, ਇਹਨਾਂ ਪਿੱਛੇ ਇਹਨਾਂ ਪਿੱਛੇ ਕਿਹੜੇ ਖ- ਖੜਨਾ ਵਾ। ਉਸ ਟਾਈਮ 'ਤੇ ਫਿਰ ਕਿੰਨੇ ਕੁ ਮਾਂ-ਬਾਪ ਦੀ ਯਾਦ ਆਉਂਦੀ ਆ ਵੀ ਅੱਜ ਅੱਜ ਮਾਂ-ਬਾਪ ਹੁੰਦੇ ਸਾਡੇ ਸਿਰ 'ਤੇ ਤੇ ਸਾਨੂੰ ਲੋਕ ਗੱਲਾਂ ਨਾ ਕਰਦੇ, ਕਿੰਨੀ ਕੁ ਚੇਤੇ ਆਉਂਦੀ ਇਹ ਚੀਜ਼?
ਬਹੁਤ ਜ਼ਿਆਦਾ ਆਉਂਦੀ ਹੈ ਜੀ। ਜਦੋਂ ਕੋਈ ਗੱਲ ਕਰ ਜਾਂਦਾ, ਫਿਰ ਘਰ ਆਣ ਕੇ ਰੋਈਦਾ ਹੈ, ਮਨ ਭਰ ਲਈਦਾ ਹੈ ਕਿ ਸ਼ਾਇਦ ਅੱਜ ਸਾਡੇ ਮਾਂ ਬਾਪ ਹੁੰਦੇ ਤਾਂ ਉਹ ਜਵਾਬ ਦੇ ਕੇ ਆਉਂਦੇ ਕਿ ਅੱਜ ਅਸੀਂ ਇਹ ਗੱਲ ਦੇ ਸਾਡੇ ਬੱਚੇ ਨੂੰ ਗੱਲ ਕਿਸ ਤਰ੍ਹਾਂ ਕਿਹਨੇ ਕੀਤੀ।
ਅਸੀਂ ਦੇਖਿਆ ਵੀ ਅ, ਤੁਸੀਂ ਰਿਆਜ਼ ਕਰ ਰਹੇ ਹੋ ਮਾਂ ਦੀ ਫੋਟੋ ਮੋਬਾਈਲ ਦੀ ਹੱਥ 'ਚ ਰੱਖ ਕੇ, ਪਰ ਅਸੀਂ ਦੇਖਿਆ ਵੀ ਜੇਕਰ ਤੁਹਾਨੂੰ ਮਾਂ-ਬਾਪ ਨਾਲ ਇੰਨਾ ਪਿਆਰ ਸੀ ਤੇ ਇਸ ਕਮਰੇ ਵਿੱਚ ਮਾਂ-ਬਾਪ ਦੀ ਫੋਟੋ ਹੀ ਨਹੀਂ ਸੀ ਦੇਖੀ ਦੋਵਾਂ ਦੀ। ਕੀ ਨਾ ਕੀ ਕਾਰਨ ਰੱਖਣ ਦਾ ਫੋਟੋ ਮਾਂ-ਬਾਪ ਦੀ?
ਕਾਰਨ ਇਹ ਹੈ ਜੀ, ਰੋਜ਼ ਜਦੋਂ ਫੋਟੋ ਦੇਖੀ ਦੀ ਹੈ ਮਨ ਭਰ ਆਉਂਦਾ ਹੈ ਅਤੇ ਰੋਜ਼ ਰੋਈਦਾ ਹੈ, ਅਤੇ ਇਸ ਕਰਕੇ ਫੋਟੋਆਂ ਉਤਾਰੀਆਂ ਹੋਈਆਂ ਕਿ ਅਸੀਂ ਉਹਨਾਂ ਨੂੰ ਰੋਜ਼ ਯਾਦ ਨਹੀਂ ਕਰ ਸਕਦੇ। ਫਿਰ ਪਰਮਾਤਮਾ ਉਹਨਾਂ ਨੂੰ ਢੋਈ ਦੇ ਜਾਂ ਨਾ ਦੇ, ਫਿਰ ਇਸ ਚੀਜ਼ ਦਾ ਸਾਨੂੰ ਦੁੱਖ ਹੋਏਗਾ ਕਿ ਸਾਡੇ ਕਰਕੇ ਸਾਡੇ ਮਾਂ ਬਾਪ ਨੂੰ ਢੋਈ ਨਹੀਂ ਮਿਲੀ।
ਤੇ ਮੈਨੂੰ ਇਸ ਵਿਜੇ ਜੀ, ਅ, ਤਿੰਨੇ ਭਰਾ ਆਪਸ 'ਚ ਗੱਲਬਾਤ ਕਰਦੇ ਹੋ ਕਦੀ ਬਹਿ ਕੇ, ਮਾਂ-ਬਾਪ ਨੂੰ ਕਿੰਨਾ ਕੁ ਯਾਦ ਕਰਦੇ ਹੋ, ਕਿੰਨਾ ਕੁ ਅੱਖਾਂ ਭਰ ਆਉਂਦੀਆਂ, ਇੱਕ ਦੂਜੇ ਨੂੰ ਹੌਸਲਾ ਕਿੰਨਾ ਦਿੰਦੇ ਹੋ ਵੀ ਇੱਕ ਦੂਜੇ ਨੂੰ ਵੀ ਯਾਰ ਅੱਜ ਮੈਨੂੰ ਮਾਂ ਦੀ ਸੁਪਨੇ 'ਚ ਯਾਦ ਆਈ ਆ, ਕਿੰਨਾ ਕੁ ਇੱਕ ਦੂਜੇ ਨੂੰ ਗੱਲਾਂ ਕਰਦੇ ਜੀ?
ਆਪਾਂ ਇੱਕ ਦੂਜੇ ਨੂੰ ਹੌਸਲਾ ਕਾਫੀ ਜ਼ਿਆਦਾ ਦੇਈਦਾ ਹੈ, ਪਰ ਮਾਂ ਬਾਪ ਦੀ ਗੱਲ ਇੱਕ ਦੂਜੇ ਨਾਲ ਆਪਾਂ ਕਰਦੇ ਨਹੀਂ। ਫਿਰ ਆਪਾਂ ਤਿੰਨੇ ਭਰਾ ਇਮੋਸ਼ਨ ਹੋਏ ਨੇ, ਰੋਣ ਲੱਗ ਪੈਂਦੇ ਹਾਂ। ਇਹ ਕਿ ਬਾਹਰ ਜਾ ਕੇ ਜੇ ਮੈਂ ਫੋਟੋ ਹੌਸਲਾ ਦਿੱਤਾ, ਫਿਰ ਮੈਂ ਬਾਹਰ ਜਾ ਕੇ ਰੋ ਪੈਂਦਾ। ਜੇ ਵੱਡੇ ਭਾਈ ਨੇ ਹੌਸਲਾ, ਫਿਰ ਵੱਡੇ ਭਾਈ ਉਹਲੇ ਹੋ ਕੇ ਰੋ ਲੈਂਦੇ, ਅਤੇ ਛੋਟਾ ਸਾਡਾ ਸਾਡੇ ਤੋਂ ਦੋਵਾਂ ਤੋਂ ਪਤਾ ਨਹੀਂ ਚੋਰੀ ਰੋਂਦਾ ਹੈ।
ਤੇ ਵਿਜੇ, ਅ, ਰੱਬ ਨਾਲ ਵੀ ਨਾਰਾਜ਼ਗੀ ਲੱਗਦੀ ਆ ਕਿਉਂਕਿ ਛੋਟੀ ਉਮਰੇ ਮਾਂ-ਬਾਪ ਚਲ ਗਏ ਨੇ, ਪਹਿਲੋਂ ਪਿਓ ਚਲ ਗਿਆ, ਉਸ ਤੋਂ ਬਾਅਦ ਮਾਂ ਚਲ ਜਾਂਦੀ ਕੈਂਸਰ ਨਾਲ, ਬੜੇ ਅਨਾਥ ਹੋ ਗਏ ਨੇ। ਕਿ ਕਿੰਨਾ ਕੁ ਮਨ 'ਚ ਨਾਰਾਜ਼ਗੀ ਹੁੰਦੀ ਰੱਬ ਨੂੰ ਲੈ ਕੇ ਵੀ ਰੱਬਾ ਜੇਕਰ ਸਾਡੇ ਮਾਂ-ਬਾਪ ਇਹੋ ਜਿਹੇ ਹੁੰਦੇ ਤੇ ਅਸੀਂ ਵੀ ਅੱਜ ਆਪਣੇ ਪਰਿਵਾਰ ਦੇ ਨਾਲ ਬੈਠਦੇ, ਹੱਸਦੇ ਖੇਡਦੇ। ਅਸੀਂ ਦੇਖਦੇ ਵੀ ਜਦੋਂ ਦਿਨ ਤਿਉਹਾਰ ਆਉਂਦਾ ਵਾ, ਅ, ਚਾਹੇ ਨਵਾਂ ਸਾਲ ਹੈ, ਚਾਹੇ ਦੀਵਾਲੀ ਆ, ਲੋਹੜੀ ਆਉਂਦੀ ਆ, ਉਦੋਂ ਫਿਰ ਮਾਂ-ਬਾਪ ਦੀ ਕਿੰਨੀ ਯਾਦ ਆਉਂਦੀ ਆ। ਜਦੋਂ ਲੋਕ ਆਪਣੇ ਬੱਚਿਆਂ ਨਾਲ ਮਾਪੇ ਜਾਂਦੇ ਨੇ ਬਾਜ਼ਾਰ ਸਮਾਨ ਲੈਣ ਵਾਸਤੇ, ਤੁਹਾਡੇ ਦਿਲ 'ਤੇ ਕੀ ਬੀਤਦੀ ਹੋਊਗੀ?
ਆਪਾਂ ਸਮਾਨ ਲੈਣ ਜਾਈਦਾ ਅਕਸਰ, ਉਦੋਂ ਬਾਜ਼ਾਰਾਂ ਦੇ ਵਿੱਚ ਦੇਖੀਦਾ, ਵਾਪਸ ਮੁੜ ਆਈਦਾ ਕਿ ਜੇ ਸੱਜ ਸਾਡੇ ਮਾਂ ਬਾਪ ਹੁੰਦੇ ਤਾਂ ਸਾਡੇ ਨਾਲ ਬਾਜ਼ਾਰ ਚੀਜ਼ ਕੋਈ ਚੀਜ਼ ਵਸਤ ਲੈਣ ਜਾਂਦੇ, ਕੱਪੜਾ ਵਗੈਰਾ ਲੈ ਕੇ ਸਾਨੂੰ ਦਿੰਦੇ, ਅਤੇ ਉਹਦੇ ਵਿੱਚ ਸਾਨੂੰ ਖੁਸ਼ੀ ਤਾਂ ਇਹ ਹੁੰਦੀ ਹੈ ਕਿ ਲੋਕਾਂ ਦੇ ਮਾਂ ਬਾਪ ਵੇਖ ਕੇ ਨਾਰਾਜ਼ਗੀ ਹੋ ਜਾਂਦੀ ਕਿ ਜੇ ਅੱਜ ਪਰਮਾਤਮਾ ਨੇ ਸਾਡੇ ਮਾਂ ਬਾਪ ਖੋਲ੍ਹੇ, ਸਾਡੇ ਮਾਂ ਬਾਪ ਸਾਨੂੰ ਕਿਤੇ ਇਸ ਤਰ੍ਹਾਂ ਬਾਜ਼ਾਰ ਖੜ੍ਹਦੇ ਸੀ, ਹਰ ਇੱਕ ਚੀਜ਼ ਵਾਸਤੇ ਨਵੇਂ ਸਾਲ 'ਤੇ, ਦੀਵਾਲੀ 'ਤੇ, ਦਿਨ ਤਿਉਹਾਰ 'ਤੇ ਲੈ ਕੇ ਦਿੰਦੇ ਸੀ।
ਤੇ ਹੋਰ ਕੀ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਆਪਣੀ ਮਿੱਠੀ ਆਵਾਜ਼ ਵਿੱਚ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਏ?
ਹਾਂਜੀ, ਇੱਕ ਗੀਤ ਹੈਗਾ ਮਾਂ ਦਾ।
ਤਿੱਖੜ ਦੁਪਹਿਰੇ ਠੰਡੀਆਂ ਛਾਵਾਂ ਲੱਭਦੀਆਂ ਨਹੀਂ, ਉਹ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਕੰਮ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਉਹ ਮੁਫਤ 'ਚ ਇੰਨੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਅ, ਵਿਜੇ, ਅ, ਮਨ 'ਚ ਕਿੰਨੇ ਕੁ ਵਿਚਾਰ ਆਉਂਦੇ ਨੇ ਵੀ ਅੱਜ ਵਿਜੇ ਦੀ ਟੀਵੀ ਚੈਨਲਾਂ ਵਾਲੇ ਇੰਟਰਵਿਊ ਕਰਕੇ ਜਾ ਰਹੇ ਨੇ, ਅੱਜ ਜੇਕਰ ਮਾਂ ਜਿੰਦੀ ਹੁੰਦੀ ਤੇ ਕਿੰਨੀ ਖੁਸ਼ ਹੁੰਦੀ ਵੀ ਮੇਰੇ ਪੁੱਤ ਦੀ ਲੱਗਦਾ ਕਿਸਮਤ ਚਮਕ ਗਈ ਆ, ਆ ਟੀਵੀ ਚੈਨਲਾਂ ਵਾਲੇ ਇੰਟਰਵਿਊ ਕਰਨ ਵਾਸਤੇ ਆ ਰਹੇ ਨੇ, ਕਿੰਨਾ ਕੁ ਯਾਦ ਕਰਦੇ ਹੋ?
ਯਾਦ ਮੈਂ ਰਾਤੀ ਵੀ ਬਹੁਤ ਯਾਦ ਕਰ ਰਿਹਾ ਸਾਂ ਮਾਂ ਨੂੰ, ਅਤੇ ਰਾਤੀ ਵੀ ਮੈਂ ਸਾਈਡ 'ਤੇ ਹੋ ਕੇ ਰੋ ਕੇ ਆਇਆ ਗੁਰਦੁਆਰਾ ਸਾਹਿਬ ਗਿਆ ਮੈਂ, ਮੱਥਾ ਟੇਕਿਆ, ਰੋ ਕੇ ਆਇਆ ਬਥੇਰਾ ਕਿ ਅੱਜ ਜੇ ਮੇਰੀ ਅੱਜ ਮਾਂ ਜਾਂ ਮੇਰੇ ਪਾਪਾ ਜਿੰਦਾ ਹੁੰਦੇ ਤੇ ਅੱਜ ਉਹਨਾਂ ਨੂੰ ਮੇਰੇ 'ਤੇ ਬੜੀ ਖੁਸ਼ੀ ਹੋਣੀ ਸੀ ਕਿ ਉਹਨਾਂ ਦਾ ਪੁੱਤ ਮਾੜੀ ਸਟੱਡੀ 'ਚ ਨਹੀਂ ਪਿਆ ਅਤੇ ਅੱਜ ਇੰਟਰਵਿਊ ਵਾਲੇ ਚੈਨਲ ਵਾਲੇ ਉਹਨਾਂ ਦੇ ਘਰ ਆਉਂਦੇ ਆ ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੇਰੇ ਮਾਂ ਬਾਪ ਦਾ ਨਾਂ ਰੋਸ਼ਨ ਹੋ ਗਿਆ, ਮੇਰੇ ਮਾਂ ਬਾਪ ਦਾ ਸੀਨਾ ਚੌੜੀ ਹੋ ਗਿਆ।
ਤੇ ਵੀ ਜੇ ਗੱਲ ਕਰੀਏ, ਅਹ ਕਿਸਮਤ ਨੇ ਕਿਉਂ ਨਹੀਂ ਸਾਥ ਦਿੱਤਾ? ਇੱਕ 'ਚ ਘਰ 'ਚ ਗਰੀਬੀ ਆ, ਪਰ ਪਰਮਾਤਮਾ ਨੇ ਤੈਨੂੰ ਆਵਾਜ਼ ਬਹੁਤ ਸੋਹਣੀ ਦਿੱਤੀ ਆ, ਕਿਸਮਤ ਨੇ ਕਿਉਂ ਨਹੀਂ ਸਾਥ ਦਿੱਤਾ? ਕੀ ਲੱਗਦਾ ਰੱਬ ਨਾਲ ਇਹ ਵੀ ਨਾਰਾਜ਼ਗੀ ਹੈਗੀ ਆ ਵੀ ਜੇਕਰ ਇੰਨੀ ਸੋਹਣੀ ਆਵਾਜ਼ ਦਿੱਤੀ ਆ, ਫਿਰ ਕਿਸਮਤ ਹੀ ਦੇਣੀ ਸੀ?
ਮੈਂ ਰੱਬ ਨਾਲ ਨਾਰਾਜ਼ਗੀ ਤੇ ਕਿ ਜੇ ਗਲਾ ਬਖਸ਼ਿਆ ਮੈਨੂੰ ਪਰਮਾਤਮਾ ਨੇ ਇੰਨਾ ਸੋਹਣਾ, ਅਤੇ ਹਾਲਾਤ ਦੇਖ ਹੀ ਲਏ ਤੁਸੀਂ ਕਿ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਕਿਸੇ ਨੇ ਸਪੋਰਟ ਹੀ ਨਹੀਂ ਕੀਤਾ, ਕਿਸੇ ਨੇ ਬਾਂਹ ਹੀ ਨਹੀਂ ਫੜੀ।
ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਬਾਪੂ ਸਿਰ ਤੇ ਬੜੀਆਂ ਐਸ਼ਾਂ ਕਰੀਦੀਆਂ ਵਾ, ਬਾਪੂ ਸਿਰ ਤੇ ਬੰਦਾ ਬੇਪਰਵਾਹ ਹੋ ਜਾਂਦਾ ਵੀ ਆ ਸਿਰ ਤੇ ਬਾਪ ਦਾ ਸਾਇਆ ਵਾ, ਕੋਈ ਟੈਨਸ਼ਨ ਨਹੀਂ, ਕੋਈ ਗੱਲ ਕਰਕੇ ਜਾਵੇ ਕਿੱਥੇ। ਪਰ ਅੱਜ ਜਦੋਂ ਲੋਕ ਗੱਲਾਂ ਕਰਦੇ ਨੇ, ਰਿਸ਼ਤੇਦਾਰ ਛੱਡ ਗਏ ਨੇ, ਤੇ ਬਾਪ ਦੇ ਸਿਰ ਤੇ ਵੀ ਬਹੁਤ ਯਾਦ ਆਉਂਦੀ ਆ ਵੀ ਮੇਰੇ ਬਾਪੂ ਹੁੰਦਾ ਤੇ ਸਾਨੂੰ ਕੋਈ ਗੱਲ ਕਰਕੇ ਕਿੱਥੇ ਜਾਂਦਾ। ਕੀ ਕਹਿਣਾ ਚਾਹੋਗੇ? ਬਾਪੂ ਦੇ ਵੀ ਦੋ ਗੱਲਾਂ ਨਾਲ ਗੀਤ ਜ਼ਰੂਰ ਸਾਂਝੀ ਕਰਿਓ।
ਹਾਂਜੀ ਹਾਂਜੀ, ਬਾਪੂ ਜੀ ਦਾ ਇੱਕ ਗਾਣਾ ਹੈਗਾ, ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ, ਰਕਸ਼ਾ ਵੇਚਿਆ ਸੀ ਫਾਦਰ ਸਾਹਿਬ ਦਾ ਜਦੋਂ ਫਾਦਰ ਸਾਹਿਬ ਦੀ ਡੈਥ ਹੋਈ ਸੀ, ਅਤੇ ਸ਼ੌਂਕ ਸੀ ਉਹਨਾਂ ਨੂੰ ਗੱਡੀਆਂ ਦੇ ਵਿੱਚ ਪਾਉਂਦਾ, ਉਹਨਾਂ ਵਾਸਤੇ ਦੋ ਲਾਈਨਾਂ ਹੈ। ਹੂੰ ਔਖੇ ਸੌਖੇ ਸਮੇਂ ਤੂੰ ਹੰਢਾ ਕੇ ਤੁਰ ਗਿਆ, ਬਾਪੂ ਇੰਨੀ ਛੇਤੀ ਹੱਥ ਤੂੰ ਛਡਾ ਕੇ ਤੁਰ ਗਿਆ। ਹੋਏ ਔਖੇ ਸੌਖੇ ਸਮੇਂ ਤੂੰ ਹੰਢਾ ਕੇ ਤੁਰ ਗਿਆ, ਬਾਪੂ ਇੰਨੀ ਛੇਤੀ ਹੱਥ ਤੂੰ ਛਡਾ ਕੇ ਤੁਰ ਗਿਆ। ਉਹ ਵੇਖ ਤੇਰੇ ਪੁੱਤ ਨੂੰ ਸਲਾਮਾਂ ਹੁੰਦੀਆਂ, ਬਾਪੂ ਦੇਖਦਾ ਏ ਜੱਗ ਖੜ ਕੇ। ਹੋ ਕਾਰਾਂ ਕੋਠੀਆਂ 'ਚ ਤੂੰ ਵੀ ਐਸ਼ ਕਰੇਂਗਾ, ਬਾਪੂ ਜੇ ਤੂੰ ਹੁੰਦਾ ਜੱਗ ਤੇ। ਹੋ ਕਾਰਾਂ ਕੋਠੀਆਂ 'ਚ ਤੂੰ ਵੀ ਐਸ਼ ਕਰੇਂਗਾ, ਬਾਪੂ ਜੇ ਤੂੰ ਹੁੰਦਾ ਜੱਗ ਤੇ।
ਤੇ ਵੀਰੇ, ਰਿਆਜ਼ ਕਿੰਨਾ ਕੁ ਸਮਾਂ ਕਰਦੇ ਹੋ? ਜਿਵੇਂ ਹਾਰਮੋਨੀਅਮ ਤੁਸੀਂ ਆਪਣੀ ਮਾਂ ਦੇ ਇਲਾਜ ਵਾਸਤੇ ਵੇਚਤਾ, ਪਰ ਮਾਂ ਫਿਰ ਨਹੀਂ ਬਚੀ, ਰਿਆਜ਼ ਕਿੰਨਾ ਕਰਦੇ ਹੋ? ਕਿਸ ਤਰ੍ਹਾਂ ਫਿਰ ਰਿਆਜ਼ ਕਰਦੇ? ਅਸੀਂ ਦੇਖਿਆ ਤੁਸੀਂ ਚੱਲਦੇ ਫਿਰਦੇ ਜਾਂ ਸਬਜ਼ੀ ਕੱਟਦੇ ਆ, ਤੁਸੀਂ ਉਦੋਂ ਵੀ ਰਿਆਜ਼ ਕਰ ਰਹੇ ਸੀ, ਉਦੋਂ ਵੀ ਗੁਣਗੁਣਾ ਗਾ- ਗਾ- ਗਾਣਾ ਗੀਤ ਗਾ ਰਹੇ ਸੀ। ਤੇ ਹੋਰ ਕਿੰਨੇ ਟਾਈਮ ਰਿਆਜ਼ ਕਰਦੇ ਹੋ?
ਰਿਆਜ਼ ਭਾਜੀ ਹੁੰਦਾ ਹੀ ਨਹੀਂ ਆ। ਰਿਆਜ਼ ਵਾਜੇ ਤੋਂ ਬਿਨਾਂ, ਹਾਰਮੋਨੀਅਮ ਤੋਂ ਬਿਨਾਂ ਰਿਆਜ਼ ਹੀ ਨਹੀਂ ਹੁੰਦਾ। ਇਹ ਹੈ ਕਿ ਜੇ ਮੈਂ ਰੋਟੀ ਪਕਾ ਰਿਹਾ ਤਾਂ ਰੋਟੀ ਪਕਾਉਂਦਿਆਂ ਕੋਈ ਨਾ ਕੋਈ ਗਾਣਾ ਛੇੜ ਲੈਂਦਾ, ਗਾਣਾ ਗਾ ਲੈਂਦਾ, ਭਾਂਡੇ ਮਾਂਜਦਾ ਕੋਈ ਨਾ ਕੋਈ ਗਾਣਾ, ਕੋਈ ਨਾ ਕੋਈ ਕਵਾਲੀ, ਕੋਈ ਨਾ ਕੋਈ ਭੇਟ। ਇਸ ਤਰ੍ਹਾਂ ਰਿਆਜ਼ ਇਸ ਚੀਜ਼ 'ਚ ਮੈਂ ਮੰਨ ਲੈਂਦਾ ਕਿ ਪਰਮਾਤਮਾ ਨੇ ਮੈਨੂੰ ਇਹੀ ਰਿਆਜ਼ 'ਚ ਰੱਖਿਆ, ਇਹੀ ਰਿਆਜ਼ ਬੜਾ ਮੇਰੇ ਲਈ।
ਤੇ ਅ, ਸੁਨੇਹਾ ਕੀ ਦੇਣਾ ਚਾਹਾਂਗੇ ਜਿਹੜੇ ਦਰਸ਼ਕ ਤੈਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੇਗਾ?
ਇਹਨਾਂ ਨੂੰ ਬੇਨਤੀ ਇਹ ਹੈ ਕਿ ਮੇਰੀ ਮਾਂ ਦਾ ਸੁਪਨਾ ਸੀ ਕਿ ਇੱਕ ਮੈਂ ਵੱਡਾ ਸਿੰਗਰ ਬਣਾ। ਮੇਰੀ ਮਾਂ ਨੇ ਜਿਹੜੇ ਮੈਨੂੰ ਲਫ਼ਜ਼ ਕਹੇ, ਉਹ ਮਾਂ ਦੀ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ ਮੈਂ। ਅਤੇ ਇਹਨਾਂ ਅਗਾੜੀ ਹੱਥ ਜੋੜ ਕੇ ਅਪੀਲ ਹੈ ਕਿ ਇਸ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਮੈਨੂੰ ਜਿਹੜੀ ਇਸ ਗਰੀਬੀ ਦੇ ਹਾਲਾਤ ਦੇ ਵਿੱਚੋਂ ਬਾਹਰ ਕੱਢੋ, ਕਿਉਂਕਿ ਜਿਹੜੀ ਆਵਾਜ਼ ਮੇਰੀ ਇਹ ਗਰੀਬੀ ਦੇ ਵਿੱਚ ਹੀ ਨਾ ਰਹਿ ਜਾਏ, ਗਰੀਬੀ ਤੋਂ ਬਾਹਰ ਲਿਆ ਕੇ ਦਿਖਾਓ ਮੈਨੂੰ।
ਤੇ ਹੋਰ ਕੀ ਸੁਣਾਏਂਗੇ ਆਪਣੀ ਮਿੱਠੀ ਆਵਾਜ਼ ਵਿੱਚ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਤਿੰਨੇ ਭਰਾ ਘਰੇ ਅੰਦਰ ਜਦੋਂ ਬੈਠੇ ਹੋ ਕਮਰੇ 'ਚ ਯਾਦ ਕਰਦੇ ਕਰਦੇ ਮਾਂ-ਬਾਪ ਨੂੰ ਉਹ ਗੀਤ ਗਾਉਂਦੇ ਹੋ, ਦੋ ਲਾਈਨਾਂ ਜ਼ਰੂਰ ਸਾਂਝੀ ਕਰਿਓ।
ਹਾਂਜੀ ਹਾਂਜੀ, ਇੱਕ ਕਵਾਲੀ ਹੈ ਨੁਸਰਤ ਸਾਹਿਬ ਜੀ, ਉਹ ਕਵਾਲੀ ਹੈ।
दिले उम्मीद तोड़ा है किसी ने, कहाँ पे ला के छोड़ा है किसी ने। दिले उम्मीद तोड़ा है किसी ने, कहाँ पे ला के छोड़ा है किसी ने, कहाँ पे ला के छोड़ा है किसी ने। दिले उम्मीद तोड़ा है किसी ने, कहाँ पे ला के छोड़ा है किसी ने, कहाँ पे ला ਕੇ ਛੋੜਾ ਹੈ ਕਿਸੇ ਨੇ।
ਤੇ ਵੀਰੇ, ਅਹ ਸੁਪਨੇ ਕਿਹੜੇ ਮਾਂ-ਬਾਪ ਦੇ ਜਿਹੜੇ ਅੱਜ ਪੂਰੇ ਕਰਨ ਵਾਲੇ, ਕਿਉਂਕਿ ਮਾਂ-ਬਾਪ ਤੇ ਨਹੀਂ ਰਹੇ ਜ਼ਿੰਦਗੀ 'ਚ ਰਹੇ, ਹੁਣ ਸੁਪਨੇ ਕਿਹੜੇ ਜਿਹੜੇ ਅਧੂਰੇ ਜਿਹੜੇ ਰਹਿ ਗਏ ਸੀ, ਉਹ ਕਿੰਨੇ ਕੁ ਪੂਰੇ ਕਰਨੇ ਹੁਣ?
ਉਹਨਾਂ ਦੇ ਸੁਪਨੇ ਇਹੀ ਹੈ ਕਿ ਉਹਨਾਂ ਦਾ ਪੁੱਤ ਸਿੰਗਰ ਬਣ ਜਾਵੇ। ਜੇ ਮੈਂ ਸਿੰਗਰ ਬਣ ਗਿਆ, ਮੈਂ ਸੋਚਾਂਗਾ ਕਿ ਇਹ ਸਰੋਤਿਆਂ ਦੇ ਪੈਰਾਂ ਪਿੱਛੇ ਮੇਰੀ ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੈ। ਅਤੇ ਮਾਂ ਦੀ ਫੋਟੋ ਫਿਰ ਮੈਂ ਲਗਾਵਾਂਗਾ ਆਪਣੇ ਰੂਮ ਦੇ ਵਿੱਚ ਕਿ ਮੇਰੀ ਮਾਂ ਨੂੰ ਮੈਂ ਰੋਜ਼ ਆਣ ਕੇ ਕਹਿ ਸਕਦਾ ਕਿ ਮਾਂ, ਅੱਜ ਮੈਂ ਆਹ ਪ੍ਰੋਗਰਾਮ ਲਾ ਕੇ ਅੱਜ ਮੈਂ ਤੇਰੇ ਪੈਰਾਂ ਪਿੱਛੇ ਸਟਾਰ ਬਣ ਗਿਆ, ਮੈਨੂੰ ਪਬਲਿਕ ਨੇ ਸਟਾਰ ਬਣਾ ਤਾ। ਅਤੇ ਬੜਾ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਕੋਲ ਮੈਂ ਤਾਲੀਮ ਸਿੱਖੀ ਹੈ, ਉਸਤਾਦ ਸ਼ਾਹਿਲ ਸ਼ਰਮਾ ਜੀ, ਜਨਾਬ ਗਗਨ ਮਸਤ ਆਦਰਨੀ ਉਸਤਾਦ ਜੀ, ਜਿਹੜੇ ਦੋ ਇਹ ਇਨਸਾਨ ਨੇ ਮੇਰੇ ਘਰ ਦੀ ਰੋਜੀ ਰੋਟੀ ਚਲਾਉਂਦੇ ਨੇ। ਬੜਾ ਸ਼ੁਕਰਗੁਜ਼ਾਰ ਇਹਨਾਂ ਦੋਵਾਂ ਦਾ।
ਅਸੀਂ ਦੇਖਿਆ ਵੀ ਇੱਕੋ ਕਮਰਾ ਵਾ, ਇੱਕੋ ਕਮਰੇ ਥੱਲੇ ਰਹਿੰਦੇ ਹੋ, ਮਾਂ-ਬਾਪ ਵੀ ਇਸੇ ਕਮਰੇ ਥੱਲੇ ਰਹਿੰਦੇ ਸੀ ਇਸੇ ਘਰ ਵਿੱਚ ਹੀ, ਤੇ ਅਸੀਂ ਦੇਖਿਆ ਛੱਤ ਵੀ ਬਾਲਿਆਂ ਦੀ ਆ। ਜਦੋਂ ਕਿਤੇ ਬਰਸਾਤ ਆਉਂਦੀ ਆ, ਉਦੋਂ ਕੀ ਹਾਲਾਤ ਹੁੰਦੇ ਨੇ, ਉਦੋਂ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ?
ਉਦੋਂ ਹਾਲਾਤ ਇਹ ਆ ਜੀ, ਜਦੋਂ ਬਾਰਿਸ਼ ਆਉਂਦੀ ਫਿਰ ਪਰਮਾਤਮਾ ਅੱਗੇ ਹੱਥ ਜੋੜੀਦਾ ਕਿ ਜਾਂ ਪੰਦਰਾਂ ਮਿੰਟ ਅਤੇ ਜਾਂ ਅੱਧਾ ਕੁ ਘੰਟਾ ਬਾਰਿਸ਼ ਪਾਈ। ਅਗਰ ਜੇ ਸਾਰੀ ਰਾਤ ਪੈ ਗਈ ਤਾਂ ਫਿਰ ਸਾਡੇ ਵਾਸਤੇ ਔਖਾ ਹੁੰਦਾ, ਫਿਰ ਪਾਣੀ ਚੋਣਾ ਸ਼ੁਰੂ ਹੋ ਜਾਂਦਾ ਹੈ। ਜਿੱਧਰੋਂ ਨਹੀਂ ਚੋਂਦਾ ਫਿਰ ਇੱਕ ਸਾਈਡ ਤੋਂ ਤੁਸੀਂ ਦੇਖਿਆ ਆਪਾਂ ਤਰਪਾਲ ਲਾਈ ਹੈ, ਫਿਰ ਉੱਧਰ ਇੱਕ ਸਾਈਡ 'ਤੇ ਨੁੱਕਰੇ ਬੈਠ ਕੇ ਆਪਾਂ ਰਾਤ ਕੱਟ ਲਈਦੀ ਹੈ।
ਤੇ ਜਾਂਦੇ ਜਾਂਦੇ ਨਾ ਇੱਕ ਵਾਰੀ ਮੇਰੀ ਫਰਮਾਇਸ਼ ਜਿਹੜੀ ਕਿ ਮਾਸਟਰ ਸਲੀਮ ਦੀ ਤੁਹਾਡੀ ਆਵਾਜ਼ ਬਹੁਤ ਜਿਹੜੀ ਮਿਲਦੀ ਆ, ਮਾਸਟਰ ਸਲੀਮ ਹੋਣਾ ਦਾ ਗੀਤ ਜ਼ਰੂਰ ਸਾਂਝਾ ਕਰ ਦਿਓ।
ਹਾਂਜੀ ਹਾਂਜੀ ਜ਼ਰੂਰ ਜੀ।
ਹੂੰ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ। ਤੂੰ ਤੇ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਇਸ ਨੌਜਵਾਨ ਨਾਲ ਜਿਹਦੇ ਕਿ ਮਾਂ-ਬਾਪ ਇਸ ਦੁਨੀਆ ਤੇ ਨਹੀਂ ਰਹੇ, ਪਰ ਪਰਮਾਤਮਾ ਨੇ ਇਸ ਨੂੰ ਆਵਾਜ਼ ਬਹੁਤ ਸੋਹਣੀ ਦਿੱਤੀ ਆ। ਖੁਦ ਸਰਸਵਤੀ ਜਿਹੜੀ ਮਾਂ ਉਸਦੀ ਜ਼ਬਾਨ ਤੇ ਵਾਸ ਕਰਦੀ ਆ, ਪਰ ਘਰ ਦੀ ਗਰੀਬੀ ਕਰਕੇ, ਘਰ ਦੀ ਕਮਜ਼ੋਰੀ ਕਰਕੇ ਜਿਹੜਾ ਇਹ ਨੌਜਵਾਨ ਅੱਗੇ ਵਧ ਨਹੀਂ ਸਕਿਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇਹਨੂੰ ਚੰਗਾ ਮਕਾਮ ਮਿਲ ਸਕੇ, ਇੱਕ ਚੰਗਾ ਇੱਕ ਇਸ ਨੂੰ ਜਿਹੜਾ ਕੋਈ ਵੀ ਮਿਊਜ਼ਿਕ ਡਾਇਰੈਕਟਰ ਮਿਲ ਸਕੇ, ਜਿਸ ਨਾਲ ਜਿਹੜੀ ਜ਼ਿੰਦਗੀ ਬਦਲ ਸਕੇ। ਜੇਕਰ ਇਸੇ ਤਰ੍ਹਾਂ ਗਰੀਬੀ ਵਿੱਚ ਰਿਹਾ ਤੇ ਮੈਨੂੰ ਲੱਗਦਾ ਵੀ ਇਸ ਜਿਹੜੀ ਆਵਾਜ਼ ਆ ਇਸੇ ਤਰ੍ਹਾਂ ਦੱਬ ਕੇ ਰਹਿ ਜਾਣੀ ਆ। ਇੱਕ ਵਾਰੀ ਵੀ ਜਾਂਦੇ ਜਾਂਦੇ ਨਾ ਆਪਣਾ ਆਪਣਾ ਮੋਬਾਈਲ ਨੰਬਰ ਤੇ ਆਪਣਾ ਐਡਰੈਸ ਵੀ ਦੱਸ ਦਿਓ, ਜੇਕਰ ਕਿਸੇ ਨੇ ਤੁਹਾਡੀ ਸਪੋਰਟ ਕਰਨੀ ਹੋਵੇ, ਕਿਸੇ ਨੇ ਮਦਦ ਕਰਨੀ ਹੋਵੇ।
ਮੇਰਾ ਮੋਬਾਈਲ ਨੰਬਰ ਹੈ ਜੀ ਉਨਾਸੀ ਜ਼ੀਰੋ ਅਠਾਰਾਂ ਸਤਾਰਾਂ ਸੱਤ ਪੈਂਤੀ।
ਅੰਮ੍ਰਿਤਸਰ ਛੇਹਰਟੇ ਦਾ ਮੈਂ ਰਹਿਣ ਵਾਲਾ ਹਾਂ। ਛੇਹਰਟੇ ਆਣ ਕੇ ਜਿਹੜੇ ਮਰਜ਼ੀ ਤੁਸੀਂ ਵਿਜੇ ਮੱਟੂ ਪੁੱਛ ਸਕਦੇ ਹੋ ਤੇ ਮੇਰਾ ਨੰਬਰ ਹੈ ਉਨਾਸੀ ਜ਼ੀਰੋ ਅਠਾਰਾਂ ਸਤਾਰਾਂ ਸੱਤ ਪੈਂਤੀ।
ਠੀਕ ਹੈ ਜੀ, ਵਿਜੇ ਮੱਟੂ ਜੀ ਨੇ ਆਪਣਾ ਨੰਬਰ ਦੱਸਤਾ ਵਾ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਉਹ ਮਦਦ ਕੋਈ ਕਰ ਸਕਦਾ ਜ਼ਰੂਰ ਕਰੇ, ਨਹੀਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਾਂ ਜਿਹੜੇ ਕਿ ਚੰਗੇ ਹੱਥਾਂ ਤੱਕ ਪਹੁੰਚ ਜਾਵੇ ਅਤੇ ਵਿਜੇ ਮੱਟੂ ਦਾ ਸੁਪਨਾ ਮਾਂ-ਬਾਪ ਦਾ ਜਿਹੜਾ ਅਧੂਰਾ ਰਹਿ ਗਿਆ ਸੀ, ਇੱਕ ਚੰਗਾ ਗਾਇਕ ਬਣਦਾ, ਉਹ ਸੁਪਨਾ ਜਿਹੜਾ ਵਾ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।